ਰੋਡ ਤੇ ਚੱਲਣ ਵੇਲੇ ਹਮੇਸ਼ਾ ਵੱਡੀਆਂ ਗੱਡੀਆਂ ਤੋਂ ਦੂਰੀ ਬਣਾ ਕੇ ਹੀ ਚੱਲਣ ਦੇ ਵਿੱਚ ਭਲਾਈ ਹੈ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਵੱਡੀਆਂ ਗੱਡੀਆਂ ਵਾਲੇ ਜਲਦੀ ਲੰਘਣ ਦੇ ਚੱਕਰ 'ਚ ਦੂਜਿਆਂ ਦਾ ਨੁਕਸਾਨ ਕਰ ਦਿੰਦੇ ਨੇ। ਸਥਾਨਕ ਲੋਕਾਂ ਦੇ ਦੱਸਣ ਮੁਤਾਬਿਕ amritsar ਦੇ ਗੋਲਡਨ ਗੇਟ ਸਾਹਮਣੇ ਕੈਂਟਰ ਡਰਾਈਵਰ ਨੇ ਆਪਣੀ ਗੱਡੀ ਦੀ ਰੇਲ ਬਣਾ ਦਿੱਤੀ, ਅੱਗੇ ਲੰਘਣ ਦੇ ਚੱਕਰ 'ਚ ਦੂਜਿਆਂ ਦਾ ਝੁੱਗਾ ਚੌੜ ਕਰ ਦਿੱਤਾ, ਜਿਸ ਤੋਂ ਬਾਅਦ ਲੋਕਾਂ ਅਤੇ ਪੁਲਿਸ ਨੇ ਮਿਲ ਕੇ ਗੱਡੀ ਨੂੰ ਘੇਰ ਕੇ ਪਾਸੇ ਲਗਵਾਇਆ ਤੇ ਉੱਥੇ ਹੀ ਡਰਾਈਵਰ ਨੂੰ ਕਾਬੂ ਕਰ ਲਿਆ। ਇਸੇ ਦੌਰਾਨ ਹੀ ਡਰਾਈਵਰ ਤੇ ਲੋਕਾਂ ਦੀ ਬਹਿਸ ਵੀ ਦੇਖਣ ਨੂੰ ਮਿਲੀ ਹੈ।
ਕਿੱਥੇ ਜਾ ਰਹੇ ਸੀ, ਕਿੱਧਰੋਂ ਆ ਰਹੇ?
ਮੈਂ ਜਾ ਰਿਹਾ ਸੀ ਇੱਧਰ ਵੱਲੇ ਜਾ ਰਿਹਾ ਸੀ।
ਹੂੰ, ਕੀ ਘਟਨਾ ਹੋਈ ਹੈ ਜੀ?
ਘਟਨਾ ਰੈੱਡ ਲਾਈਟ ਦਾ ਹੋਈ ਸੀ, ਪਿੱਛੋਂ ਗੱਡੀ ਆਈ ਆ, ਦੋ ਗੱਡੀਆਂ ਸਾਰੀਆਂ ਭੰਨ ਕੇ ਰੱਖਤੀਆਂ ਉਹਨੇ, ਬ੍ਰੇਕ ਬਰੂਕ ਕੋਈ ਨਹੀਂ, ਸਪੀਡ ਬਹੁਤ ਸੀ ਗੱਡੀ ਦੀ।
ਹੂੰ, ਕੀ ਟੈਂਕਰ ਹੀ ਸੀ?
ਹਾਂ। ਆਹੋ, ਗੱਡੀ ਸੀ, ਸੀਮਟ ਵਾਲੀ ਗੱਡੀ ਸੀ। ਹਾਂਜੀ।
ਤੇ ਡਰਾਈਵਰ ਫਰਾਰ ਹੋ ਗਿਆ?
ਨਹੀਂ, ਡਰਾਈਵਰ ਤੇ ਫੜ ਲਿਆ ਵਾ ਫਰਾਰ।
ਤੇ ਤੁਹਾਡੀ ਕਿਹੜੀ ਗੱਡੀ ਹੈ?
ਮੇਰੀ ਡਸਟਰ ਗੱਡੀ ਹੈ ਜੀ।
ਤੇ ਕਿੰਨਾ ਨੁਕਸਾਨ ਹੋਇਆ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਤੇ ਕੀ ਕਿਹਾ ਜਾ ਰਿਹਾ ਉਹਦੇ ਵੱਲੋਂ?
ਉਹਦੇ ਮਾਲਕ ਨਾਲ ਗੱਲ ਕੀਤੀ ਆ, ਪਤਾ ਨਹੀਂ ਕੀ ਕਹਿੰਦਾ ਪਿਆ, ਆਣਾ ਕਿ ਨਹੀਂ ਆਣਾ।
ਪੁਲਿਸ ਮੌਕੇ ਤੇ ਸੀ?
ਹਾਂਜੀ, ਪੁਲਿਸ ਹੈਗੀ ਮੌਕੇ ਤੇ।
ਤੇ ਡਰਾਈਵਰ ਭੱਜਿਆ ਜਾਂ ਫੜ ਲਿਆ ਉਹਦੇ?
ਨਹੀਂ ਨਹੀਂ, ਡਰਾਈਵਰ ਇੱਥੇ ਸੀ, ਭੱਜਿਆ।
ਕਿੰਨੀਆਂ ਗੱਡੀਆਂ ਦੇ ਵਿੱਚ ਇਹਨੇ ਟੱਕਰ ਮਾਰੀ?
ਦੋ ਗੱਡੀਆਂ ਵੱਜੀਆਂ।
ਤੇ ਨਸ਼ਾ ਨੁਸ਼ਾ ਕੀਤਾ ਉਹਨੇ?
ਮੈਨੂੰ ਲੱਗਦਾ ਤਾਂ ਹੈਗਾ, ਮੈਨੂੰ ਲੱਗਦਾ।
ਨਸ਼ਾ ਕੀਤਾ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਨਹੀਂ, ਉਹ ਜੋ ਵੀ ਨੁਕਸਾਨ ਹੋਇਆ ਭਰੇ ਆਪੇ।
ਵੀਰ ਜੀ, ਇੱਕ ਜਿਹੜੀ ਪਰਲੇ ਪਾਸੇ ਗੱਡੀ ਖੜੀ ਸੀ ਨਾ, ਉਹ ਖੜੀ ਸੀਗੀ ਜਿਹੜੀ ਲਾਲ ਗੱਡੀ ਆ, ਆਹ ਬਲੈਰੋ, ਆਹ ਥਾਰ, ਇਹਨੇ ਇੱਕਦਮ ਪਾਸ ਕਰੀ ਜਾਂਦਾ ਸੀ ਮੈਨੂੰ, ਇਹਨੇ ਬ੍ਰੇਕ ਮਾਰ ਤੇ ਬਰਾਬਰ ਲਿਆ ਕੇ ਗੱਡੀ ਦੇ, ਗੱਡੀ ਪਾਸ ਨਹੀਂ ਹੋ ਗਈ, ਉਹਦੇ ਨਾਲ ਖੜੀ, ਉਹਨੂੰ ਇਹਨੂੰ ਬਚਾਉਂਦਾ ਗੱਡੀ ਦੇ ਨਾਲ ਲੱਗ ਗਈ ਗੱਡੀ।
ਹੂੰ,
ਆਹ ਗੱਲ ਜੀ।
ਭਾਈ ਬਚਾਈ ਤਾਂ ਹੈਗੀ ਨਹੀਂ, ਇਹ ਵੀ ਗੱਡੀ ਵੱਜ ਗਈ ਹੈ ਨਾਲ।
ਮੰਨ ਲਾ ਜੀ, ਹੁਣ ਜਦੋਂ ਦੋਨੇ ਵਿੱਚ ਗੱਡੀਆਂ ਲਿਆ ਕੇ ਲਿਆ ਨਾਲ ਹੀ ਲੱਗੂਗੀ।
ਪਰ ਉਹ ਕਹਿ ਰਿਹਾ ਨਸ਼ਾ ਕੀਤਾ ਤੁਸੀਂ।
ਨਸ਼ਾ ਕੀਤੇ ਟੈਸਟ ਕਰਾ ਲਓ। ਇਹ ਤਾਂ ਕਹਿੰਦਾ ਚਿੱਟਾ ਪੀਤਾ ਜੀ। ਚਿੱਟਾ ਚਿੱਟਾ ਕੌਣ ਪੀਂਦਾ? ਰੋਟੀ ਤਾਂ ਖਾਧੀ ਨਹੀਂ ਸਵੇਰ ਦੀ ਜੀ ਅਸੀਂ।
ਹੂੰ,
ਇਹ ਕਹਿੰਦਾ ਚਿੱਟਾ ਪੀਂਦਾ, ਉਹ ਪੀਂਦਾ, ਚਿੱਟਾ ਦਾ ਟੈਸਟ ਕਰਾ ਲਓ।
ਪਰ ਉਹ ਕਹਿੰਦਾ ਕਿ ਜਾਨੋਂ ਮਾਰ ਦੇ ਦੇ ਟਰੱਕ ਜਿਹੜੇ ਦੋ।
ਇਹ ਗੱਡੀ ਬਹੁਤ ਸਪੀਡ 'ਚ ਆ ਰਹੀ ਸੀ, ਇਹਨਾਂ ਦੋਨਾਂ ਗੱਡੀਆਂ ਦੇ ਵਿੱਚੋਂ ਹੀ ਸਾਈਡ ਤੇ ਕੱਢ ਰਿਹਾ ਸੀ।
ਹੂੰ,
ਸਪੀਡ ਉਹ ਜ਼ਿਆਦਾ ਹੋਣ ਕਰਕੇ ਗੱਡੀਆਂ ਦੋਨਾਂ ਦੇ ਅਹ, ਲੱਗ ਗਈ, ਉਹਦੀ ਸਾਈਡ ਤੇ ਵੀ ਲੱਗੀ, ਉਹਦੀ ਸਾਈਡ ਲੱਗੀ। ਸਪੀਡ ਜ਼ਿਆਦਾ ਸੀ ਇਹਨਾਂ ਦੀ।
ਤੁਹਾਡੇ ਵੱਲੋਂ ਰੋਕ ਰੋਕਿਆ ਗਿਆ ਉਹਨੂੰ?
ਰੋਕਿਆ ਗਿਆ ਜੀ, ਰੋ- ਰੋ- ਰੁਕਣ ਦਾ ਮਤਲਬ ਸਪੀਡ ਹੀ ਬਹੁਤ ਜ਼ਿਆਦਾ ਸੀ, ਨਹੀਂ ਗੱਡੀ ਰੋਕ ਸਕਿਆ ਜੀ।
ਉਹ ਕਹਿੰਦਾ ਕਿ ਬੰਦੇ ਵੀ ਥੱਲੇ ਦੇ ਦੇ ਲੱਗਾ ਸੀ ਟੱਕਰ ਵਾਲਾ।
ਬੰਦੇ ਚਲੋ ਬਚਾਅ ਹੋ ਗਿਆ, ਜਾਨੀ ਬਚਾਅ ਹੋ ਗਿਆ ਵਾ। ਗੱਡੀ ਉਸ ਗੱਡੀ ਦੇ ਵਿੱਚ ਵੀ ਚਲੋ ਸਵਾਰੀ ਦਾ ਬਚਾਅ ਹੋ ਗਿਆ, ਇੱਧਰ ਵੀ ਹੋ ਗਿਆ ਜੀ।
ਗੱਡੀ ਦੇ ਵਿੱਚ ਕੀ ਲੋਡ ਹੈਗਾ ਜੀ?
ਇਹ ਗੱਡੀ ਸੀਮਟ ਲੋਡ ਹੈ ਜੀ।
ਤੇ ਮਾਲਕ ਆਏ ਉਹਦੇ ਹੁਣ?
ਅਜੇ ਮਾਲਕ ਆਏ ਨਹੀਂ ਜੀ, ਉਹਨਾਂ ਨੂੰ ਸੁਨੇਹਾ ਭੇਜਿਆ ਗਿਆ ਹੋਇਆ ਜੀ।
ਕੋਈ ਮਾਲੀ ਨੁਕਸਾਨ ਨਹੀਂ ਹੋਇਆ? ਕਿੰਨਾ ਨੁਕਸਾਨ ਹੋਇਆ ਗੱਡੀਆਂ ਦਾ?
ਕਾਫੀ ਹੋਇਆ ਜੀ, ਹੁਣ ਇਹ ਤੇ ਏਜੰਸੀ ਦਾ ਦੱਸ ਸਕਦੀ ਨਾ। ਕਾਫੀ ਨੁਕਸਾਨ ਹੋ ਗਿਆ ਜੀ ਗੱਡੀਆਂ ਦਾ। ਗੱਡੀ ਦੇ ਬ੍ਰੇਕ ਨਹੀਂ ਲਾਈ ਲਗਾਈ ਇਹਦੇ ਕੋਲ।
ਰੋਡ ਤੇ ਚੱਲਣ ਵੇਲੇ ਹਮੇਸ਼ਾ ਹੌਲੀ ਚੱਲੋ ਅਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।